ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਭਾਵੁਕ ਕਰਨ ਵਾਲੀ ਕਹਾਣੀ ਆ। ਕਲਪਨਾ ਨਾਮ ਦੀ ਇੱਕ ਕੁੜੀ ਆ ਜਿਹੜੀ ਉਹ ਇੱਕ ਸਕੂਲ ਦੇ ਵਿੱਚ ਐਜ ਆ ਪ੍ਰਿੰਸੀਪਲ ਜੁਆਇਨ ਕਰਦੀ ਆ। ਕਲਪਨਾ ਦੀ ਉਮਰ ਅਠਾਈ ਕੁ ਸਾਲ ਦੀ ਆ। ਅਠਾਈ ਕੁ ਸਾਲ ਦੀ ਉਮਰ ਵਿੱਚ ਕਿਸੇ ਵਧੀਆ ਸਕੂਲ ਦੀ ਪ੍ਰਿੰਸੀਪਲ ਬਣਨਾ, ਇਹਦਾ ਮਤਲਬ ਉਹਦੇ ਵਿੱਚ ਕਾਬਲੀਅਤ ਆ, ਉਹ ਬਹੁਤ ਪੜ੍ਹੀ ਲਿਖੀ ਆ। ਜਦੋਂ ਉਹਨੇ ਪਹਿਲੇ ਦਿਨ ਜੁਆਇਨ ਕੀਤਾ ਤਾਂ ਸਾਰੇ ਸਟਾਫ ਨੇ ਕਲਪਨਾ ਦਾ ਵਧੀਆ ਸਵਾਗਤ ਕੀਤਾ ਤੇ ਉਹਨੇ ਪਹਿਲੇ ਦਿਨ ਹੀ ਸਾਰੇ ਸਟਾਫ ਨੂੰ ਬੁਲਾ ਕੇ ਕਹਿਤਾ ਸੀ ਕਿ ਮੈਂ ਜ਼ਿਆਦਾ ਕਿਸੇ ਤੇ ਹੈ ਨਾ ਰੋਬ ਨਹੀਂ ਮਾਰਦੀ ਹੁੰਦੀ, ਜ਼ਿਆਦਾ ਕਿਸੇ ਨੂੰ ਕੋਈ ਕੰਮ ਨਹੀਂ ਕਹਿੰਦੀ ਹੁੰਦੀ। ਬਸ ਮੈਂ ਇਹ ਚਾਹੁੰਦੀ ਹਾਂ ਕਿ ਆਪਾਂ ਇਸ ਸੰਸਥਾ ਦੇ ਵਿੱਚ ਰਲ ਕੇ ਕੰਮ ਕਰੀਏ, ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ, ਆਪਾਂ ਵਧੀਆ ਐਜ਼ ਆ ਫਰੈਂਡਲੀ ਕੰਮ ਕਰੀਏ, ਮੈਨੂੰ ਕਿਸੇ ਨੂੰ ਕੁਛ ਕਹਿਣਾ ਨਾ ਪਵੇ। ਕੁਛ ਕੁ ਟੀਚਰ ਆ ਉਹਦੇ ਤੋਂ ਵੱਡੀ ਉਮਰ ਦੇ ਹੁੰਦੇ ਆ, ਉਹਨਾਂ ਨੂੰ ਵੀ ਉਹ ਕਹਿੰਦੀ ਆ ਕਿ ਦੇਖੋ, ਉਮਰ ਦੇ ਲਿਹਾਜ਼ ਨਾਲ ਤੁਸੀਂ ਮੇਰੇ ਤੋਂ ਵੱਡੇ ਹੋ ਤੇ ਮੈਂ ਨਹੀਂ ਚਾਹੁੰਦੀ ਕਿ ਕੰਮ ਦੇ ਮਾਮਲੇ 'ਚ ਮੈਨੂੰ ਕਦੇ ਡਾਂਟਣਾ ਪਵੇ। ਸਾਰਾ ਸਟਾਫ ਆ ਜਿਹੜਾ ਉਹ ਕਲਪਨਾ ਮੈਡਮ ਨੂੰ ਕਹਿੰਦਾ ਕਿ ਤੁਹਾਨੂੰ ਸ਼ਿਕਾਇਤ ਦਾ ਕਦੇ ਵੀ ਮੌਕਾ ਨਹੀਂ ਮਿਲੂਗਾ। ਠੀਕ ਆ, ਜੇ ਸਾਡੇ ਤੋਂ ਕਿਸੇ ਕੰਮ ਦੇ ਵਿੱਚ ਕੋਈ ਕਮੀ ਰਹੂਗੀ ਤਾਂ ਤੁਸੀਂ ਸਾਨੂੰ ਬੁਲਾ ਕੇ ਕਹਿ ਸਕਦੇ ਹੋ। ਚਲੋ ਸਕੂਲ ਆ ਜਿਹੜਾ ਉਹ ਵਧੀਆ ਹੁੰਦਾ, ਸਾਰਾ ਸਟਾਫ ਵਧੀਆ ਹੁੰਦਾ, ਵੈਲ ਐਜੂਕੇਟਡ ਹੁੰਦਾ, ਸਕੂਲ ਵਧੀਆ ਚੱਲ ਵੀ ਰਿਹਾ ਹੁੰਦਾ। ਇੱਕ ਮਹੀਨੇ ਦੇ ਵਿੱਚ ਕਲਪਨਾ ਨੂੰ ਸਮਝ ਆ ਜਾਂਦੀ ਆ ਵੀ ਉਹਦਾ ਸਟਾਫ ਆ ਜਿਹੜਾ ਉਹ ਪੂਰਾ ਡੈਡੀਕੇਟਡ ਆ, ਵਧੀਆ ਕੰਮ ਕਰਦਾ। ਚਲੋ ਉਹਨੂੰ ਵੀ ਕੋਈ ਜ਼ਿਆਦਾ ਨਹੀਂ ਕਹਿਣਾ ਪੈਂਦਾ, ਕੋਈ ਵੀ ਕੰਮ ਆ ਉਹ ਆਰਡਰ ਬੁੱਕ ਤੇ ਕੱਢਦੀ ਆ, ਜਿਹੜਾ ਵੀ ਸੰਬੰਧਿਤ ਟੀਚਰ ਹੁੰਦਾ ਉਸ ਕੰਮ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦਾ। ਹੁਣ ਇੱਕ ਦਿਨ ਜਿਹੜੇ ਕਲਰਕ ਨੇ, ਕਲਰਕ ਸਰ ਨੇ, ਉਹ ਕਲਪਨਾ ਮੈਡਮ ਕੋਲ ਆਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਮੈਡਮ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਮੈਡਮ ਕਹਿੰਦੇ, ਹਾਂਜੀ ਦੱਸੋ। ਕਹਿੰਦੇ, ਮੈਡਮ ਦੇਖੋ, ਸਾਰੇ ਬੱਚਿਆਂ ਦੀ ਫੀਸ ਆ ਗਈ, ਪਰ ਥਰਡ ਕਲਾਸ ਦੇ ਵਿੱਚ ਇੱਕ ਕੁੜੀ ਪੜ੍ਹਦੀ ਆ, ਕੁੜੀ ਬਹੁਤ ਇੰਟੈਲੀਜੈਂਟ ਆ ਤੇ ਉਹਦੀ ਨਾ ਪੂਰੇ ਨੌਂ ਮਹੀਨਿਆਂ ਦੀ ਫੀਸ ਖੜ੍ਹੀ ਆ। ਦੇਖੋ, ਵੈਸੇ ਤਾਂ ਆਪਣੇ ਸਕੂਲ ਦਾ ਇਹ ਰੂਲ ਆ ਵੀ ਜੇ ਕੋਈ ਛੇ ਮਹੀਨਿਆਂ ਤੱਕ ਫੀਸ ਨਹੀਂ ਭਰਦਾ ਤਾਂ ਬੱਚੇ ਦਾ ਨਾਮ ਕੱਟ ਦਿਓ, ਪਰ ਕਹਿੰਦੇ ਵੀ ਮੈਂ ਕਲਾਸ ਇੰਚਾਰਜ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਆ ਵੀ ਨੂਰੀ ਦੀ ਫੀਸ ਨਹੀਂ ਆਈ, ਨੂਰੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ, ਵੀ ਕੋਈ ਕਾਰਨ ਹੋਊਗਾ ਉਹਦੇ ਪਿੱਛੇ, ਵੀ ਆਪਾਂ ਨੂੰ ਇਸ ਤਰ੍ਹਾਂ ਨਾਮ ਨਹੀਂ ਕੱਟਣਾ ਚਾਹੀਦਾ, ਵੀ ਪਲੀਜ਼ ਤੁਸੀਂ ਇਸ ਮਸਲੇ ਦਾ ਹੱਲ ਕਰੋ ਹੈ ਨਾ, ਫੇਰ ਤੁਸੀਂ ਮੈਨੂੰ ਕਹਿਣਾ ਵੀ ਫੀਸ ਕਿਉਂ ਨਹੀਂ ਪੂਰੀ ਆਈ, ਵੀ ਮੈਂ ਤਾਂ ਤੁਹਾਨੂੰ ਦੇਣਾ ਹਿਸਾਬ ਕਿਤਾਬ। ਪ੍ਰਿੰਸੀਪਲ ਮੈਡਮ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਵੇਖ ਲੂੰਗੀ। ਉਸ ਤੋਂ ਬਾਅਦ ਪ੍ਰਿੰਸੀਪਲ ਮੈਡਮ ਨੇ ਜਿਹੜੇ ਉਹ ਥਰਡ ਕਲਾਸ ਦੇ ਇੰਚਾਰਜ ਮੈਡਮ ਨੂੰ ਬੁਲਾਉਂਦੇ ਆ, ਉਹ ਮੈਡਮ ਪ੍ਰਿੰਸੀਪਲ ਮੈਡਮ ਕੋਲ ਆਉਂਦੇ ਨੇ ਤੇ ਉਹ ਪੁੱਛਦੇ ਆ ਵੀ ਹਾਂਜੀ, ਤੁਹਾਡੀ ਕਲਾਸ ਦੀ ਜੋ ਨੂਰੀ ਆ ਉਹਦੀ ਫੀਸ ਨਹੀਂ ਆ ਰਹੀ, ਕੀ ਕਾਰਨ ਆ, ਤੁਸੀਂ ਪੁੱਛਿਆ? ਉਹ ਕਹਿੰਦੀ ਕਿ ਮੈਡਮ, ਮੈਂ ਕਈ ਵਾਰ ਨੂਰੀ ਨੂੰ ਕਿਹਾ, ਪਰ ਨੂਰੀ ਨੂੰ ਹੁਣ ਇਸ ਗੱਲ ਦਾ ਕੀ ਪਤਾ, ਉਹ ਚੁੱਪ ਕਰ ਜਾਂਦੀ ਆ, ਨੀਵੀਂ ਪਾ ਲੈਂਦੀ ਆ।
ਤਾਂ ਚਲੋ ਉਹ ਬੈਲ ਵਜਾਉਂਦੀ ਆ ਤੇ ਪੀਅਨ ਆਉਂਦਾ। ਪੀਅਨ ਨੂੰ ਕਹਿੰਦੀ, ਥਰਡ ਕਲਾਸ ਦੀ ਨੂਰੀ ਨੂੰ ਮੇਰੇ ਕੋਲ ਲੈ ਕੇ ਆਓ। ਚਲੋ ਨੂਰੀ ਆ ਜਿਹੜੀ ਉਹ ਦਫ਼ਤਰ ਦੇ ਵਿੱਚ ਆ ਲਿਆਂਦੀ ਜਾਂਦੀ ਆ ਤੇ ਪ੍ਰਿੰਸੀਪਲ ਮੈਡਮ ਆ ਜਿਹੜੇ ਉਹ ਨੂਰੀ ਵੱਲ ਵੇਖਦੇ ਆ ਤੇ ਵੇਖੀ ਜਾਂਦੇ ਆ। ਨੂਰੀ ਦਾ ਚਿਹਰਾ ਬਹੁਤ ਸ਼ਾਂਤ, ਬਹੁਤ ਹੀ ਚੁੱਪ ਕੀਤੇ ਸੁਭਾਅ ਦੀ ਬੱਚੀ ਲੱਗ ਰਹੀ ਸੀ ਉਹ। ਪ੍ਰਿੰਸੀਪਲ ਮੈਡਮ ਉਹਨੂੰ ਕੋਲ ਬੁਲਾਉਂਦੇ ਆ ਤੇ ਕਹਿੰਦੇ ਆ, ਬੇਟਾ ਨੂਰੀ ਬੇਟਾ, ਮੇਰੇ ਕੋਲ ਆਓ। ਤੇਰੇ ਪਾਪਾ ਕੀ ਕਰਦੇ ਆ, ਤੇਰੇ ਮੰਮਾ ਕੀ ਕਰਦੇ ਨੇ? ਤੁਸੀਂ ਤੇਰੇ ਪਾਪਾ ਨੂੰ ਕਿਹਾ ਨਹੀਂ ਤੁਹਾਡੇ ਸਕੂਲ ਦੀ ਫੀਸ ਰਹਿੰਦੀ ਆ? ਉਹ ਚੁੱਪ ਕਰਕੇ ਖੜੀ ਰਹਿੰਦੀ ਆ। ਮੈਡਮ ਫੇਰ ਬੁਲਾਉਂਦੇ ਆ, ਨੂਰੀ ਫੇਰ ਚੁੱਪ ਕਰਕੇ ਖੜੀ ਰਹਿੰਦੀ ਆ। ਤੇ ਚਲੋ ਹਨਾ ਮੈਡਮ ਬਾਰ-ਬਾਰ ਪੁੱਛਦੇ ਆ, ਉਹਨਾਂ ਨੂੰ ਐ ਹੁੰਦਾ ਵੀ ਇਹ ਬੋਲ ਕਿਉਂ ਨਹੀਂ ਰਹੀ। ਉਹ ਕਹਿੰਦੇ, ਨੂਰੀ ਬੇਟਾ, ਮੈਂ ਕੁਛ ਪੁੱਛ ਰਹੀ ਆ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ? ਚਲੋ ਨੂਰੀ ਕਹਿੰਦੀ, ਪਾਪਾ। ਉਹ ਕਹਿੰਦੇ, ਪਾਪਾ ਤੇ ਤੇਰੇ ਮੰਮਾ? ਮੰਮਾ ਦੇ ਨਾਂ ਤੇ ਉਹ ਸਿਰ ਮਾਰ ਦਿੰਦੀ ਆ ਨਾਂ ਦੇ ਵਿੱਚ। ਤੇ ਚਲੋ ਪ੍ਰਿੰਸੀਪਲ ਮੈਡਮ ਆ ਥੋੜ੍ਹੇ ਜਿਹੇ ਨਾ ਸੀਰੀਅਸ ਜਿਹੇ ਹੋ ਜਾਂਦੇ ਆ। ਉਹ ਕਹਿੰਦੇ, ਠੀਕ ਆ, ਪਾਪਾ ਨੂੰ ਮੇਰਾ ਮੈਸੇਜ ਲਾਉਣਾ, ਪਾਪਾ ਮੈਨੂੰ ਆ ਕੇ ਮਿਲਣ। ਉਹ ਕਹਿੰਦੀ, ਓਕੇ ਮੈਮ, ਹੁਣ ਤੁਸੀਂ ਬੇਟਾ ਕਲਾਸ 'ਚ ਜਾ ਸਕਦੇ ਹੋ। ਜਦੋਂ ਪ੍ਰਿੰਸੀਪਲ ਮੈਮ ਨੇ ਕਿਹਾ ਤਾਂ ਨੂਰੀ ਉੱਥੋਂ ਭੱਜ ਕੇ ਕਲਾਸ ਵੱਲ ਚਲੀ ਜਾਂਦੀ ਆ। ਤੇ ਫਿਰ ਉਸ ਤੋਂ ਬਾਅਦ ਪ੍ਰਿੰਸੀਪਲ ਮੈਡਮ ਫਿਰ ਉਹਨਾਂ ਦੇ ਕਲਾਸ ਇੰਚਾਰਜ ਨੂੰ ਕਹਿੰਦੇ ਆ ਵੀ ਇਹਦੀ ਮੰਮੀ ਹੈ ਨਹੀਂ, ਤੁਹਾਨੂੰ ਆਪਣੇ ਬੱਚਿਆਂ ਦੇ ਪੇਰੈਂਟਸ ਬਾਰੇ ਪਤਾ ਹੀ ਹੋਊ। ਤਾਂ ਉਹ ਦੱਸਦੇ ਆ ਮੈਡਮ ਕਿ ਮੈਡਮ, ਜਦੋਂ ਵੀ ਪੀਟੀਐਮ ਹੁੰਦੀ ਆ ਤਾਂ ਇਹਦੀ ਪੀਟੀਐਮ ਤੇ ਕੋਈ ਨਹੀਂ ਆਉਂਦਾ। ਇੱਕ ਵਾਰ ਮੈਂ ਇਹਦੇ ਪਾਪਾ ਨੂੰ ਵੇਖਿਆ, ਉਹ ਵੀ ਚੁੱਪ ਚੁੱਪ ਜੇ ਬੁਝੇ ਬੁਝੇ ਜੇ ਸੀ, ਤੇ ਉਸ ਤੋਂ ਬਾਅਦ ਇਹਦੀ ਪੇਰੈਂਟਸ ਮੀਟਿੰਗ ਤੇ ਕੋਈ ਨਹੀਂ ਆਉਂਦਾ। ਹਾਲਾਂਕਿ ਇਹ ਕਲਾਸ ਦੀ ਸਭ ਤੋਂ ਇੰਟੈਲੀਜੈਂਟ ਬੱਚੀ ਆ ਤੇ ਮੈਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ ਵੀ ਇਹਦੀ ਕਿਸੇ ਨੂੰ ਪਰਵਾਹ ਨਹੀਂ। ਪਰ ਕਹਿੰਦੇ ਆਪਾਂ ਕੀ ਕਰ ਸਕਦੇ ਆ। ਉਹ ਕਹਿੰਦੀ, ਚਲੋ ਇੱਦਾਂ ਕਰੋ, ਤੁਸੀਂ ਮੈਨੂੰ ਇਹਦੇ ਪਾਪਾ ਦਾ ਨੰਬਰ ਦਿਓ। ਉਹ ਕਹਿੰਦੇ, ਇਹਦੇ ਪਾਪਾ ਦਾ ਨੰਬਰ ਵੀ ਹੈ ਨਹੀਂ ਮੇਰੇ ਕੋਲ। ਤੇ ਪ੍ਰਿੰਸੀਪਲ ਮੈਡਮ ਬੜੇ ਹੈਰਾਨ ਰਹਿ ਜਾਂਦੇ ਆ। ਚਲੋ ਉਹ ਵੇਟ ਕਰਦੇ ਆ। ਅਗਲੇ ਦਿਨ ਫਿਰ ਨੂਰੀ ਨੂੰ ਪੁੱਛਿਆ ਜਾਂਦਾ ਵੀ ਤੇਰੇ ਪਾਪਾ ਨੂੰ ਸੁਨੇਹਾ ਲਾਤਾ ਸੀ? ਉਹ ਕਹਿੰਦੀ ਵੀ ਹਾਂ, ਲਾਤਾ ਸੀ। ਪੂਰਾ ਇੱਕ ਹਫ਼ਤਾ ਨੂਰੀ ਦੇ ਪਾਪਾ ਦੀ ਵੇਟ ਕੀਤੀ ਜਾਂਦੀ ਆ, ਪਰ ਨੂਰੀ ਦੇ ਫਾਦਰ ਆ ਜਿਹੜੇ ਉਹ ਸਕੂਲ 'ਚ ਨਹੀਂ ਆਉਂਦੇ। ਪ੍ਰਿੰਸੀਪਲ ਮੈਡਮ ਦੇ ਫਿਰ ਮਾਮਲਾ ਧਿਆਨ 'ਚ ਲਿਆਂਦਾ ਜਾਂਦਾ ਤੇ ਹੁਣ ਪ੍ਰਿੰਸੀਪਲ ਮੈਡਮ ਇਸ ਮਾਮਲੇ ਤੇ ਰੋਜ਼ ਨਿਗਾਹ ਰੱਖਦੇ ਆ, ਰੋਜ਼ ਮੈਡਮ ਨੂੰ ਪੁੱਛਦੇ ਆ ਵੀ ਦੱਸੋ ਨੂਰੀ ਦਾ ਕੀ ਬਣਿਆ, ਨੂਰੀ ਦਾ ਕੀ ਬਣਿਆ। ਹੁਣ ਮੈਡਮ ਨੂੰ ਫੀਸ ਨਾਲੋਂ ਜ਼ਿਆਦਾ ਫਿਕਰ ਹੋ ਗਈ ਸੀ ਨੂਰੀ ਦੀ ਵੀ ਇੰਨੀ ਇੰਟੈਲੀਜੈਂਟ, ਇੰਨੀ ਕੋਮਲ ਤੇ ਇੰਨੀ ਸੋਹਣੀ ਬੱਚੀ ਤੇ ਵੀ ਇਹਦੇ ਕੋਈ ਪਿੱਛੇ ਵੀ ਨਹੀਂ ਆਉਂਦਾ ਗਾ। ਤੇ ਚਲੋ ਉਸ ਤੋਂ ਬਾਅਦ ਪੂਰਾ ਪੰਦਰਾਂ ਦਿਨ ਗੁਜ਼ਰ ਜਾਂਦੇ ਆ ਤੇ ਪੰਦਰਾਂ ਦਿਨ ਤੱਕ ਜਦੋਂ ਨੂਰੀ ਦੇ ਪੇਰੈਂਟਸ ਨਹੀਂ ਆਉਂਦੇ ਤਾਂ ਫਿਰ ਨਾ ਜਿਹੜੇ ਮੈਡਮ ਨੇ, ਪ੍ਰਿੰਸੀਪਲ ਮੈਡਮ, ਉਹ ਵੈਨ ਵਾਲੇ ਡਰਾਈਵਰ ਨੂੰ ਕਹਿੰਦੇ ਆ ਬੁਲਾ ਕੇ, ਜਿਹੜੀ ਵੈਨ ਦੇ ਵਿੱਚ ਨੂਰੀ ਜਾਂਦੀ ਆ, ਵੀ ਤੁਸੀਂ ਜਦੋਂ ਇਹਨੂੰ ਉਤਾਰ ਕੇ ਆਉਂਗੇ ਨਾ ਘਰੇ ਤੇ ਤੁਸੀਂ ਇਹਨਾਂ ਦੇ ਘਰ ਜਾਣਾ ਤੇ ਮੈਨੂੰ ਸੁਨੇਹਾ ਲਿਆ ਕੇ ਦੇਣਾ, ਨੰਬਰ ਲਿਆ ਕੇ ਦੇਣਾ। ਡਰਾਈਵਰ ਮੈਡਮ ਨੂੰ ਕਹਿ ਦਿੰਦਾ ਕਿ ਠੀਕ ਹੈ ਮੈਡਮ।
ਡਰਾਈਵਰ ਜਦੋਂ ਸ਼ਾਮ ਨੂੰ ਨੂਰੀ ਨੂੰ ਛੱਡਣ ਜਾਂਦਾ ਤਾਂ ਉਹ ਨੂਰੀ ਨੂੰ ਪੁੱਛਦਾ ਕਿ ਨੂਰੀ, ਤੁਹਾਡਾ ਘਰ ਕਿੱਥੇ ਆ? ਨੂਰੀ ਕਹਿੰਦੀ ਵੀ ਅੱਗੇ ਜਾ ਕੇ ਗਲੀ 'ਚ ਆ। ਚਲੋ ਡਰਾਈਵਰ ਉਤਰਦਾ ਉਹਦੇ ਨਾਲ ਹੀ ਤੇ ਉਹਨੂੰ ਕਹਿੰਦਾ ਵੀ ਤੈਨੂੰ ਇੱਥੋਂ ਕੋਈ ਲੈਣ ਨਹੀਂ ਆਉਂਦਾ? ਕਹਿੰਦੀ ਨਹੀਂ, ਵੀ ਮੈਂ ਆਪੇ ਜਾਂਦੀ ਹਾਂ ਚੱਲ ਕੇ। ਚਲੋ ਡਰਾਈਵਰ ਆ ਨੂਰੀ ਦੇ ਨਾਲ ਤੁਰਿਆ ਜਾਂਦਾ, ਗਲੀਆਂ ਗੁਲੀਆਂ ਦੀ ਵਿੱਚ ਦੀ ਹੋ ਕੇ ਕਾਫੀ ਦੂਰ ਜਾ ਕੇ ਨੂਰੀ ਦਾ ਘਰ ਆਉਂਦਾ ਤੇ ਨੂਰੀ ਦੇ ਘਰ ਦਾ ਦਰਵਾਜ਼ਾ ਜਦੋਂ ਡਰਾਈਵਰ ਖੋਲ੍ਹਦਾ ਤੇ ਉਹ ਉਹਦੇ ਘਰ ਦੀ ਹਾਲਤ ਵੇਖ ਕੇ ਹੈਰਾਨ ਰਹਿ ਜਾਂਦਾ। ਨੂਰੀ ਦਾ ਘਰ ਆ ਜਿਹੜਾ ਉਹ ਠੀਕ ਸੀ, ਬਾਹਲਾ ਖਰਾਬ ਨਹੀਂ ਸੀ, ਕੱਚਾ ਨਹੀਂ ਸੀ, ਪਰ ਉਹਦੇ ਵਿੱਚ ਸਫਾਈ ਬਿਲਕੁਲ ਵੀ ਨਹੀਂ ਸੀ। ਤੇ ਉਸ ਤੋਂ ਬਾਅਦ ਚਲੋ ਉਹ ਵੇਖਦਾ ਵੀ ਘਰ ਦੇ ਵਿੱਚ ਕੋਈ ਵੀ ਨਹੀਂ। ਨੂਰੀ ਆ ਜਾਂਦੀ ਆ, ਜਾ ਕੇ ਬੈਗ ਰੱਖ ਕੇ ਪਾਣੀ ਦਾ ਗਲਾਸ ਭਰ ਕੇ ਪੀਂਦੀ ਹੈ ਤੇ ਪੁੱਛਦੀ, ਅੰਕਲ ਤੁਸੀਂ ਪਾਣੀ ਪੀਓਗੇ? ਉਹ ਕਹਿੰਦਾ ਵੀ ਹਾਂ ਪੁੱਤ, ਜ਼ਰੂਰ ਪੀਊਂਗਾ। ਚਲੋ ਨੂਰੀ ਡਰਾਈਵਰ ਨੂੰ ਪਾਣੀ ਪਿਲਾਉਂਦੀ ਆ ਤੇ ਉਸ ਤੋਂ ਬਾਅਦ ਕਹਿੰਦੀ, ਤੁਸੀਂ ਚਾਹ ਵੀ ਪੀਓਗੇ? ਉਹ ਕਹਿੰਦਾ ਵੀ ਨਹੀਂ ਪੁੱਤ, ਮੈਂ ਚਾਹ ਨਹੀਂ ਪੀਣੀ। ਨਹੀਂ ਅੰਕਲ, ਮੈਂ ਚਾਹ ਬਣਾਉਣੀ ਆ, ਜੇ ਤੁਸੀਂ ਪੀਣੀ ਆ ਤਾਂ। ਉਹ ਕਹਿੰਦਾ ਵੀ ਨਹੀਂ ਪੁੱਤਰ, ਮੈਂ ਨਹੀਂ ਪੀਣੀ। ਤੇ ਪਰ ਡਰਾਈਵਰ ਦਾ ਨਾ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ ਵੀ ਨਿੱਕੀ ਜਿਹੀ ਕੁੜੀ ਜਿਹਨੂੰ ਕੋਈ ਵੈਨ ਤੋਂ ਨਹੀਂ ਲੈਣ ਆਇਆ, ਉਹਨੇ ਆਪੇ ਪਾਣੀ ਪੀਤਾ, ਆਪੇ ਚਾਹ ਦੀਆਂ ਗੱਲਾਂ ਕਰਦੀ ਆ। ਅਗਲੇ ਦਿਨ ਪ੍ਰਿੰਸੀਪਲ ਮੈਡਮ ਦੇ ਕੈਬਿਨ 'ਚ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਮੈਡਮ, ਤੁਸੀਂ ਕੱਲ੍ਹ ਮੇਰੀ ਡਿਊਟੀ ਲਾਈ ਸੀ ਨੂਰੀ ਦੇ ਘਰ ਜਾਣ ਦੀ, ਮੈਂ ਨੂਰੀ ਦੇ ਘਰ ਗਿਆ ਸੀ, ਪਰ ਮੈਂ ਨੂਰੀ ਦੇ ਘਰ ਸੁਨੇਹਾ ਕਿਹਨੂੰ ਲਾਉਂਦਾ, ਉਹਦੇ ਘਰ ਤਾਂ ਕੋਈ ਵੀ ਨਹੀਂ ਸੀ। ਪ੍ਰਿੰਸੀਪਲ ਮੈਡਮ ਕਹਿੰਦੇ, ਕੀ ਮਤਲਬ? ਤਾਂ ਫਿਰ ਉਹ ਕਹਿੰਦਾ ਕਿ ਮੈਡਮ, ਕੱਲ੍ਹ ਦਾ ਮੇਰਾ ਜੀਅ ਨਹੀਂ ਲੱਗਿਆ ਜਦੋਂ ਮੈਂ ਨੂਰੀ ਨੂੰ ਉਹਦੇ ਘਰ ਛੱਡਣ ਗਿਆ। ਪਹਿਲੀ ਗੱਲ ਤਾਂ ਉਹ ਇੰਨੀ ਦੂਰੋਂ ਆ ਕੇ ਵੈਨ ਤੇ ਚੜ੍ਹਦੀ ਆ, ਫਿਰ ਉਹਨੂੰ ਕੋਈ ਛੱਡਣ ਨਹੀਂ ਆਉਂਦਾ, ਲੈਣ ਨਹੀਂ ਆਉਂਦਾ। ਤੇ ਜਦੋਂ ਮੈਂ ਉਹਨਾਂ ਦੇ ਘਰੇ ਗਿਆ ਤੇ ਉਹਨਾਂ ਦੇ ਘਰ ਦੀ ਹਾਲਤ ਹੀ ਬੜੀ ਖਰਾਬ ਸੀ, ਕੋਈ ਸਫਾਈ ਨਹੀਂ ਸੀ। ਤੇ ਫਿਰ ਪਹਿਲਾਂ ਨੂਰੀ ਨੇ ਪਾਣੀ ਪੀਤਾ, ਫਿਰ ਮੈਨੂੰ ਚਾਹ ਬਣਾਉਣ ਦਾ ਕਿਹਾ, ਵੀ ਇਹਦਾ ਮਤਲਬ ਨੂਰੀ ਇਕੱਲੀ ਰਹਿੰਦੀ ਆ, ਇਹਦੇ ਪਾਪਾ ਜਿਹੜੇ ਉਹ ਲੇਟ ਨਾਈਟ ਘਰ ਆਉਂਦੇ ਹੋਣਗੇ ਤੇ ਵੀ ਕੀ ਪਤਾ ਕੀ ਕੰਮ ਕਰਦੇ ਹੋਣਗੇ, ਵੀ ਫੀਸ ਦੇਣ ਜੋਗੇ ਉਹਨਾਂ ਕੋਲ ਪੈਸੇ ਵੀ ਹੋਣਗੇ ਕਿ ਨਹੀਂ। ਤਾਂ ਮੈਡਮ ਕਹਿੰਦੇ ਵੀ ਇਹ ਥਰਡ ਕਲਾਸ ਦੇ ਵਿੱਚ ਹੋ ਗਈ ਆ, ਹੁਣ ਤੱਕ ਇਹਦੀ ਫੀਸ। ਉਹ ਕਹਿੰਦੇ ਵੀ ਉਹ ਤੁਸੀਂ ਮੈਡਮ ਨੂੰ ਪੁੱਛ ਸਕਦੇ ਹੋ। ਚਲੋ ਫਿਰ ਕਲਰਕ ਨੂੰ ਬੁਲਾਇਆ ਜਾਂਦਾ ਵੀ ਹੁਣ ਤੱਕ ਨੂਰੀ ਦੀ ਫੀਸ। ਉਹ ਕਹਿੰਦੇ ਕਿ ਨੂਰੀ ਦੀ ਫੀਸ ਹੁਣ ਤੱਕ ਠੀਕ ਆਉਂਦੀ ਰਹੀ ਆ, ਥਰਡ 'ਚ ਹੋ ਗਈ ਆ, ਉਦੋਂ ਪਹਿਲਾਂ ਸੈਕਿੰਡ ਦੇ ਵਿੱਚ ਕਦੇ-ਕਦੇ ਲੇਟ ਹੋ ਜਾਂਦੀ ਸੀ ਇਹਦੀ ਫੀਸ, ਤੇ ਫੀਸ ਵੀ ਜਿਹੜੀ ਇਹਦੇ ਬੈਗ ਦੇ ਵਿੱਚ ਹੀ ਪਾ ਦਿੱਤੀ ਜਾਂਦੀ ਸੀ ਤੇ ਇਹ ਆ ਕੇ ਮੈਡਮ ਨੂੰ ਫੜਾ ਦਿੰਦੀ ਸੀ, ਵੀ ਫੀਸ ਭਰਨ ਵੀ ਨਹੀਂ ਕੋਈ ਆਇਆ। ਇਸ ਗੱਲ ਤੇ ਪ੍ਰਿੰਸੀਪਲ ਮੈਡਮ ਹੋਰ ਹੈਰਾਨ ਹੁੰਦੇ ਆ। ਉਹ ਵੈਨ ਦੇ ਡਰਾਈਵਰ ਨੂੰ ਬੁਲਾਉਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਤੈਨੂੰ ਨੂਰੀ ਦਾ ਘਰ ਪਤਾ ਨਾ? ਉਹ ਕਹਿੰਦਾ ਹਾਂਜੀ ਪਤਾ। ਕਹਿੰਦੀ ਚੱਲ ਐਂ ਕਰ, ਮੇਰੀ ਗੱਡੀ ਕੱਢ, ਆਪਾਂ ਜਾ ਕੇ ਆਉਣੇ ਆ। ਉਹ ਕਹਿੰਦੇ ਮੈਡਮ, ਆਪਾਂ ਜਾ ਕੇ ਕੀ ਕਰਾਂਗੇ, ਵੀ ਇਹਨਾਂ ਦੇ ਘਰ ਤਾਂ ਕੋਈ ਨਹੀਂ ਹੁੰਦਾ। ਕਹਿੰਦੀ ਫਿਰ ਵੀ ਆਪਾਂ ਨੂੰ ਜਾਣਾ ਚਾਹੀਦਾ, ਚੱਲ। ਚਲੋ ਉਹ ਦੋਨੋਂ ਜਾਣੇ ਆ ਨਾ ਜਿਹੜੇ ਉਹ ਨੂਰੀ ਦੇ ਘਰ ਵੱਲ ਚੱਲ ਪੈਂਦੇ ਆ। ਨੂਰੀ ਦੇ ਗੇਟ ਅੱਗੇ ਜਾ ਕੇ ਡਰਾਈਵਰ ਗੱਡੀ ਲਾ ਦਿੰਦਾ। ਮੈਡਮ ਗੱਡੀ 'ਚੋਂ ਉਤਰਦੇ ਆ ਤੇ ਦਰਵਾਜ਼ਾ ਜਿਹੜਾ ਉਹਨੂੰ ਕੱਲਾ ਕੁੰਡਾ ਲੱਗਿਆ ਹੁੰਦਾ, ਲੋਕ ਨਹੀਂ ਲੱਗਿਆ ਹੁੰਦਾ। ਚਲੋ ਉਹ ਦਰਵਾਜ਼ਾ ਖੋਲ੍ਹਦੇ ਆ ਤੇ ਅੰਦਰ ਜਾਂਦੇ ਆ। ਅੰਦਰ ਜਾ ਕੇ ਜਦੋਂ ਵੇਖਦੇ ਆ ਘਰ ਦੀ ਹਾਲਤ ਆ ਜਿਹੜੀ, ਘਰ ਸੋਹਣਾ ਹੁੰਦਾ ਪਰ ਸਫਾਈ ਨਹੀਂ ਇੰਨੀ ਹੁੰਦੀ। ਤੇ ਚਲੋ ਇਹ ਪਤਾ ਲੱਗ ਰਿਹਾ ਹੁੰਦਾ ਵੀ ਇਸ ਘਰ ਦੇ ਵਿੱਚ ਕੋਈ ਔਰਤ ਨਹੀਂ ਰਹਿੰਦੀ।
ਉਸ ਤੋਂ ਬਾਅਦ ਪ੍ਰਿੰਸੀਪਲ ਮੈਡਮ ਅੱਗੇ ਜਾਂਦੇ ਆ, ਕਮਰੇ ਵੇਖਦੇ ਆ, ਕਮਰੇ ਨੂੰ ਵੀ ਲੋਕ ਨਹੀਂ ਲੱਗਿਆ ਹੁੰਦਾ। ਜਦੋਂ ਉਹ ਕਮਰੇ ਦਾ ਦਰਵਾਜ਼ਾ ਕੁੰਡਾ ਖੋਲ੍ਹ ਕੇ ਖੋਲ੍ਹਦੇ ਆ, ਦਰਵਾਜ਼ਾ ਖੋਲ੍ਹ ਕੇ ਉਹ ਇੱਕਦਮ ਚੌਂਕ ਜਾਂਦੇ ਆ, ਕਿਉਂਕਿ ਕਮਰੇ ਦੇ ਸਾਹਮਣੇ ਵਾਲੀ ਕੰਧ ਤੇ ਇੱਕ ਫੋਟੋ ਲੱਗੀ ਸੀ ਤੇ ਉਸ ਫੋਟੋ ਨੂੰ ਵੇਖ ਕੇ ਪ੍ਰਿੰਸੀਪਲ ਮੈਡਮ ਆ ਜਿਹੜੀ, ਉਹ ਘਬਰਾ ਜਾਂਦੇ ਆ। ਘਬਰਾ ਕੇ ਉਹ ਉਨੀ ਪੈਰੀਂ ਉੱਥੋਂ ਵਾਪਸ ਮੁੜਦੇ ਆ ਤੇ ਡਰਾਈਵਰ ਨੂੰ ਕਹਿੰਦੇ ਆ, ਡਰਾਈਵਰ ਚੱਲ ਚੱਲੀਏ। ਉਹ ਕਹਿੰਦੇ, ਮੈਡਮ ਵੀ ਤੁਸੀਂ ਕੀ ਲੈਣ ਆਏ ਸੀ ਤੇ ਇੰਨਾ ਕਿਉਂ ਘਬਰਾ ਗਏ? ਠੀਕ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਇੱਥੇ ਕਿਹੜਾ ਆਪਾਂ ਨੂੰ ਕੋਈ ਮਿਲਣਾ, ਫਿਰ ਵੀ ਆਪਾਂ ਆ ਗਏ, ਹੁਣ ਤੁਹਾਨੂੰ ਅਚਾਨਕ ਕੀ ਹੋ ਗਿਆ? ਉਹ ਕਹਿੰਦੀ, ਬਸ ਘਰ ਚੱਲਦੇ ਆ। ਉਹ ਕਹਿੰਦਾ ਵੀ ਘਰ? ਕਹਿੰਦੀ, ਸੌਰੀ ਸੌਰੀ, ਸਕੂਲ ਚੱਲਦੇ ਆ। ਚਲੋ ਉਸ ਤੋਂ ਬਾਅਦ ਡਰਾਈਵਰ ਆ ਜਿਹੜਾ ਗੱਡੀ ਚਲਾਉਂਦਾ, ਮੈਡਮ ਬਹਿੰਦੇ ਆ ਤੇ ਮੈਡਮ ਪਸੀਨੋ ਪਸੀਨੀ ਹੋ ਜਾਂਦੇ ਆ। ਰੁਮਾਲ ਦੇ ਨਾਲ ਉਹ ਆਪਣਾ ਚਿਹਰਾ ਸਾਫ਼ ਕਰਦੇ ਆ ਤੇ ਦਸ ਕੁ ਮਿੰਟਾਂ ਦੇ ਵਿੱਚ ਸਕੂਲ ਦੇ ਵਿੱਚ ਪਹੁੰਚ ਜਾਂਦੇ ਆ। ਸਕੂਲ 'ਚ ਪਹੁੰਚ ਕੇ ਪ੍ਰਿੰਸੀਪਲ ਮੈਡਮ ਫਟਾਫਟ ਆਪਣੇ ਕੈਬਿਨ ਦੇ ਵਿੱਚ ਜਾਂਦੇ ਆ ਤੇ ਪਾਣੀ ਮੰਗਦੇ ਆ। ਪੀਅਨ ਉਹਨਾਂ ਨੂੰ ਪਾਣੀ ਦਿੰਦਾ ਤੇ ਪੀਅਨ ਆ ਜਿਹੜਾ ਉਹ ਕਹਿੰਦਾ, ਮੈਡਮ ਕੋਈ ਗੱਲ ਹੈ ਤੁਹਾਨੂੰ ਵੀ ਤੁਹਾਡਾ ਚਿਹਰਾ ਐਂ ਕਿਉਂ ਹੋਇਆ, ਵੀ ਤੁਸੀਂ ਐਂ ਘਬਰਾਏ ਘਬਰਾਏ ਜਿਹੇ ਕਿਉਂ ਲੱਗ ਰਹੇ ਹੋ? ਉਹ ਕਹਿੰਦੀ ਵੀ ਨਹੀਂ, ਵੈਸੇ ਹੀ ਲੱਗ ਰਿਹਾ ਤੁਹਾਨੂੰ। ਚਲੋ ਜਿਹੜਾ ਸਟਾਫ ਆ ਉਹਦੇ 'ਚ ਗੱਲ ਪਹੁੰਚ ਜਾਂਦੀ ਆ, ਕਿਉਂਕਿ ਪੀਅਨ ਆ ਜਿਹੜਾ ਉਹ ਥਰਡ ਕਲਾਸ ਦੀ ਮੈਡਮ ਨੂੰ ਦੱਸਿਆ ਹੁੰਦਾ ਵੀ ਮੈਡਮ ਨੂਰੀ ਦੇ ਘਰ ਗਏ ਸੀ ਤੇ ਉੱਥੋਂ ਘਬਰਾਏ ਘਬਰਾਏ ਆਏ ਆ। ਉਹ ਮੈਡਮ ਦੂਜੇ ਮੈਡਮ ਕੋਲ ਗੱਲ ਕਰ ਦਿੰਦੇ ਆ, ਕਿਉਂਕਿ ਪ੍ਰਿੰਸੀਪਲ ਦਾ ਵਰਤਾਵ ਹੁਣ ਤੱਕ ਵਧੀਆ ਸੀ ਤੇ ਸਾਰਿਆਂ ਨੂੰ ਫਿਕਰ ਹੋ ਜਾਂਦੀ ਆ। ਤੇ ਚਲੋ ਥਰਡ ਕਲਾਸ ਦੇ ਇੰਚਾਰਜ ਮੈਡਮ ਆ ਜਿਹੜੇ, ਉਹ ਪ੍ਰਿੰਸੀਪਲ ਕੋਲ ਆਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ, ਮੈਡਮ ਤੁਸੀਂ ਨੂਰੀ ਦੇ ਘਰ ਗਏ ਸੀ, ਕੀ ਜਵਾਬ ਮਿਲਿਆ? ਤਾਂ ਜਿਹੜੀ ਕਲਪਨਾ ਮੈਡਮ ਆ ਉਹ ਹੋਰ ਘਬਰਾ ਜਾਂਦੀ ਆ। ਉਹਨਾਂ ਨੂੰ ਘਬਰਾਇਆ ਦੇਖ ਕੇ ਥਰਡ ਕਲਾਸ ਵਾਲੀ ਮੈਡਮ ਆ ਜਿਹੜੇ, ਉਹ ਕਹਿੰਦੇ, ਮੈਡਮ ਤੁਸੀਂ ਘਬਰਾਓ ਨਾ ਪਲੀਜ਼, ਮੇਰਾ ਕੋਈ ਇੱਦਾਂ ਦਾ ਮਤਲਬ ਨਹੀਂ ਸੀ ਪੁੱਛਣ ਦਾ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਤੁਹਾਨੂੰ ਕੀ ਹੋ ਗਿਆ? ਤਾਂ ਕਲਪਨਾ ਮੈਡਮ ਆ ਜਿਹੜੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਰੋਣ ਲੱਗ ਜਾਂਦੇ ਆ ਤੇ ਉਹ ਕਹਿੰਦੇ ਆ ਵੀ ਨੂਰੀ ਨੂੰ ਬੁਲਾਓ। ਚਲੋ ਨੂਰੀ ਨੂੰ ਫਿਰ ਬੁਲਾਇਆ ਜਾਂਦਾ ਤੇ ਪ੍ਰਿੰਸੀਪਲ ਮੈਡਮ ਨੂਰੀ ਨੂੰ ਆਪਣੀ ਗੋਦੀ ਦੇ ਵਿੱਚ ਬਿਠਾ ਕੇ ਉਹਨੂੰ ਬਹੁਤ ਪਿਆਰ ਕਰਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਉਸ ਤੋਂ ਬਾਅਦ ਉਹਨੂੰ ਕਹਿੰਦੇ ਕਿ ਨੂਰੀ ਬੇਟਾ, ਤੇਰੇ ਪਾਪਾ ਨੂੰ ਕਹਿਣਾ ਵੀ ਮੈਡਮ ਤੈਨੂੰ ਮਿਲਣਾ ਚਾਹੁੰਦੇ ਹੈਗੇ। ਕਹਿੰਦੀ, ਮੈਡਮ ਮੈਂ ਕਿਹਾ ਸੀ ਪਰ ਪਾਪਾ ਆਉਂਦੇ ਨਹੀਂ। ਉਹ ਕਹਿੰਦੀ, ਚੱਲ ਪਾਪਾ ਕਿੰਨੇ ਵਜੇ ਕੰਮ ਤੋਂ ਆਉਂਦੇ ਹੈਗੇ? ਤਾਂ ਪ੍ਰਿੰਸੀਪਲ ਮੈਡਮ ਨੂੰ ਨੂਰੀ ਦੱਸਦੀ ਆ ਕਿ ਉਹ ਸ਼ਾਮ ਨੂੰ ਆਉਂਦੇ ਆ, ਸ਼ਾਮ ਨੂੰ ਵੀ ਉਹਨਾਂ ਦੀ ਡਰਿੰਕ ਕੀਤੀ ਹੁੰਦੀ ਆ, ਬਸ ਉਹ ਕਈ ਵਾਰ ਰੋਟੀ ਖਾ ਲੈਂਦੇ ਆ, ਕਈ ਵਾਰ ਨਹੀਂ ਖਾਂਦੇ। ਕਹਿੰਦੀ, ਬੇਟਾ ਤੁਸੀਂ ਖਾਣਾ ਕਿੱਥੇ ਖਾਂਦੇ ਹੋ? ਨਾਲੇ ਜਦੋਂ ਤੁਸੀਂ ਸਵੇਰੇ ਆਉਂਦੇ ਹੋ ਤੁਸੀਂ ਵਧੀਆ ਤਿਆਰ ਹੁੰਦੇ ਹੋ, ਤੁਹਾਨੂੰ ਕੌਣ ਤਿਆਰ ਕਰਦਾ? ਤਾਂ ਉਹ ਸਾਰੀ ਗੱਲ ਦੱਸਦੀ ਆ, ਮੈਮ ਸਵੇਰੇ ਮੇਰੇ ਪਾਪਾ ਠੀਕ ਹੁੰਦੇ ਆ, ਉਹ ਮੈਨੂੰ ਤਿਆਰ ਕਰਕੇ ਸਕੂਲ ਭੇਜਦੇ ਆ, ਮੇਰੇ ਵਾਸਤੇ ਪਰੌਂਠਾ ਵੀ ਬਣਾ ਦਿੰਦੇ ਆ, ਪਰ ਸ਼ਾਮ ਨੂੰ ਉਹਨਾਂ ਦੀ ਕਈ ਵਾਰ ਡਰਿੰਕ ਕੀਤੀ ਹੁੰਦੀ ਆ, ਉਹ ਮੈਨੂੰ ਬਿਸਕੁਟ ਲਿਆ ਦਿੰਦੇ ਆ ਜਾਂ ਮੈਨੂੰ ਫਰੂਟ ਲਿਆ ਦਿੰਦੇ ਆ, ਮੈਂ ਉਹੀ ਖਾ ਲੈਂਦੀ ਆ। ਤੇ ਉਹ ਕਹਿੰਦੇ, ਤੇਰੇ ਮੰਮਾ? ਕਹਿੰਦੇ, ਮੰਮਾ ਸਾਡੇ ਨਾਲ ਨਹੀਂ ਰਹਿੰਦੇ। ਜਦੋਂ ਇੰਨੀ ਗੱਲ ਸੁਣਦੀ ਆ ਤਾਂ ਕਲਪਨਾ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਖੋ ਜਾਂਦੀ ਆ। ਜਿਹੜੀ ਨੂਰੀ ਦੇ ਘਰ ਫੋਟੋ ਲੱਗੀ ਸੀ, ਉਹ ਅਸਲ ਦੇ ਵਿੱਚ ਫੋਟੋ ਦੇ ਵਿੱਚ ਜਿਹੜਾ ਬੰਦਾ ਸੀ, ਨੂਰੀ ਦਾ ਜਿਹੜਾ ਪਾਪਾ ਸੀ, ਉਹ ਪ੍ਰਿੰਸੀਪਲ ਮੈਡਮ ਦਾ ਤਲਾਕਸ਼ੁਦਾ ਪਤੀ ਹੁੰਦਾ। ਕਲਪਨਾ ਮੈਡਮ ਆਪਣੇ ਅਤੀਤ ਦੇ ਵਿੱਚ ਗੁਆਚ ਜਾਂਦੀ ਆ।
ਅੱਜ ਤੋਂ ਪੰਜ ਸਾਲ ਪਹਿਲਾਂ ਕਲਪਨਾ ਮੈਡਮ ਦਾ ਵਿਆਹ ਹੋਇਆ ਸੀ। ਕਲਪਨਾ ਮੈਡਮ ਦਾ ਪਤੀ ਪੜ੍ਹਿਆ ਲਿਖਿਆ ਸੀ, ਸਮਝਦਾਰ ਸੀ। ਦੋਨਾਂ ਜੀਆਂ ਦਾ, ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਵਿਆਹ ਹੁੰਦਾ ਤੇ ਕਲਪਨਾ ਵਿਆਹ ਕੇ ਆਪਣੇ ਸਹੁਰੇ ਘਰ ਆਉਂਦੀ ਆ। ਸਹੁਰੇ ਘਰ ਦੇ ਵਿੱਚ ਉਹਦੇ ਸੱਸ ਸਹੁਰਾ ਤੇ ਉਹਦਾ ਪਤੀ ਹੁੰਦੇ ਆ। ਕਲਪਨਾ ਅੱਗੇ ਪੜ੍ਹਾਈ ਕਰਨ ਦੀ ਗੱਲ ਕਰਦੀ ਆ। ਪਹਿਲਾਂ ਤਾਂ ਉਹਦਾ ਪਤੀ ਉਹਨੂੰ ਪੜ੍ਹਨ ਦੀ ਇਜਾਜ਼ਤ ਦੇ ਦਿੰਦਾ, ਪਰ ਹੌਲੀ-ਹੌਲੀ ਘਰਾਂ ਦੀ ਉਹੀ ਕਿਚ-ਕਿਚ, ਕਲਪਨਾ ਦੀ ਸੱਸ ਦੀਆਂ ਸ਼ਿਕਾਇਤਾਂ ਤੇ ਕਲਪਨਾ ਦਾ ਪਤੀ ਹੈ ਜਿਹੜਾ ਉਹ ਵੀ ਕਲਪਨਾ ਨੂੰ ਕਹਿ ਦਿੰਦਾ ਵੀ ਤੂੰ ਪੜ੍ਹ ਕੇ ਕੀ ਲੈਣਾ। ਇਸ ਗੱਲ ਦੇ ਚੱਲਦਿਆਂ ਫਿਰ ਵੀ ਕਲਪਨਾ ਜਿਹੜੀ ਆਪਣੀ ਪੜ੍ਹਾਈ ਤੇ ਫੋਕਸ ਕਰਦੀ ਆ। ਤੇ ਜਦੋਂ ਉਹਨਾਂ ਦੇ ਵਿਆਹ ਨੂੰ ਤਿੰਨ ਸਾਲ ਹੋ ਜਾਂਦੇ ਆ, ਕਲਪਨਾ ਦੀ ਕੁੱਖ ਹਰੀ ਨਹੀਂ ਹੁੰਦੀ। ਤੇ ਹੁਣ ਕਲਪਨਾ ਦੀ ਸੱਸ ਆ ਜਿਹੜੀ ਉਹ ਆਪਣੇ ਪੁੱਤਰ ਨੂੰ ਕਹਿੰਦੀ ਆ ਵੀ ਤੇਰੇ ਘਰ ਵਾਲੀ ਤਾਂ ਬਾਂਝ ਆ, ਇਹਦੇ ਤਾਂ ਬੱਚਾ ਨਹੀਂ ਹੁੰਦਾ, ਮੈਨੂੰ ਜਲਦੀ ਪੋਤਾ ਜਾਂ ਪੋਤੀ ਚਾਹੀਦੀ ਆ। ਤੇ ਹੁਣ ਦੇਖੋ, ਜੋ ਚੀਜ਼ਾਂ ਕੁਦਰਤ ਦੇ ਹੱਥ ਆ, ਉਹਦੇ 'ਚ ਬੰਦਾ ਕੀ ਕਰ ਸਕਦਾ। ਤੇ ਉਹਦੇ ਘਰ ਵਾਲਾ ਉਹਨੂੰ ਕਹਿੰਦਾ ਵੀ ਚਲੋ ਆਪਾਂ ਟਰੀਟਮੈਂਟ ਕਰਾਈਏ, ਵੀ ਆਪਾਂ ਬੇਬੀ ਪਲਾਨ ਕਰੀਏ। ਉਹ ਕਹਿੰਦੀ ਵੀ ਤੁਸੀਂ ਇੱਦਾਂ ਨਾ ਕਰੋ, ਮੈਨੂੰ ਆਪਣੀ ਪੜ੍ਹਾਈ ਕੰਪਲੀਟ ਕਰ ਲੈਣ ਦਿਓ, ਹੋ ਸਕਦਾ ਪੜ੍ਹਾਈ ਕਰਦੇ ਕਰਦੇ ਆਪਣੇ ਵੈਸੇ ਹੀ ਬੇਬੀ ਕਨਸੀਵ ਹੋ ਜੇ। ਤੇ ਉਹ ਕਹਿੰਦਾ ਵੀ ਨਹੀਂ, ਮਾਂ ਚਾਹੁੰਦੀ ਆ ਵੀ ਪੋਤਾ ਜਾਂ ਪੋਤੀ ਜਲਦੀ ਹੋਵੇ, ਇਸ ਲਈ ਆਪਾਂ ਨੂੰ ਦਵਾਈ ਲੈਣੀ ਪੈਣੀ ਆ, ਆਪਾਂ ਨੂੰ ਟਰੀਟਮੈਂਟ ਕਰਾਉਣਾ ਪੈਣਾ। ਚਲੋ ਕਲਪਨਾ ਨਾ ਚਾਹੁੰਦੇ ਹੋਏ ਡਾਕਟਰ ਦੇ ਚਲੀ ਜਾਂਦੀ ਆ ਤੇ ਡਾਕਟਰ ਆ ਜਿਹੜੇ ਉਹ ਇੱਕ ਗੱਲ ਸਪਸ਼ਟ ਦੱਸ ਦਿੰਦੇ ਆ ਸਾਰੇ ਟੈਸਟ ਕਰਨ ਤੋਂ ਬਾਅਦ ਵੀ ਕਲਪਨਾ ਕਦੇ ਮਾਂ ਨਹੀਂ ਬਣ ਸਕਦੀ। ਇਸ ਗੱਲ ਦਾ ਕਲਪਨਾ ਨੂੰ ਬਹੁਤ ਵੱਡਾ ਸਦਮਾ ਲੱਗਦਾ ਤੇ ਉਹਦਾ ਪਤੀ ਹੈ ਜਿਹੜਾ ਉਹ ਆਪਣੀ ਮਾਂ ਨੂੰ ਆ ਕੇ ਸਾਰੀ ਗੱਲ ਦੱਸ ਦਿੰਦਾ ਵੀ ਤੇਰੀ ਨੂੰਹ ਕਦੇ ਵੀ ਮਾਂ ਨਹੀਂ ਬਣ ਸਕਦੀ। ਤੇ ਉਸ ਤੋਂ ਬਾਅਦ ਕਲਪਨਾ ਦੀ ਸੱਸ ਆ ਜਿਹੜੀ ਉਹ ਕਲਪਨਾ ਨੂੰ ਕਹਿੰਦੀ ਆ ਵੀ ਤੂੰ ਸਾਡੇ ਘਰੇ ਨਹੀਂ ਰਹਿ ਸਕਦੀ, ਵੀ ਮੈਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰੂੰਗੀ, ਵੀ ਤੂੰ ਮੇਰੇ ਪੁੱਤਰ ਨੂੰ ਤਲਾਕ ਦੇ ਦੇ। ਕਲਪਨਾ ਦਾ ਪਤੀ ਉਹਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ, ਪਰ ਫਿਰ ਉਹ ਵੀ ਆਪਦੀ ਮਾਂ ਦੀਆਂ ਗੱਲਾਂ 'ਚ ਆਉਂਦਾ ਵੀ ਇਹ ਮਾਂ ਨਹੀਂ ਬਣ ਸਕਦੀ, ਮੈਨੂੰ ਬੱਚਾ ਨਹੀਂ ਦੇ ਸਕਦੀ, ਮੈਂ ਇਹ ਤੋਂ ਕੀ ਕਰਾਉਣਾ। ਚਲੋ ਜਦੋਂ ਉਹਦੇ ਨਾਲ ਬਾਹਲਾ ਮਾੜਾ ਬਿਹੇਵ ਕਰਨ ਲੱਗ ਜਾਂਦੇ ਆ ਤਾਂ ਕਲਪਨਾ ਨੂੰ ਵੀ ਇਦਾਂ ਲੱਗਣ ਲੱਗ ਜਾਂਦਾ ਵੀ ਮੇਰੀ ਤਾਂ ਇਸ ਘਰ ਦੇ ਵਿੱਚ ਵੈਲਿਊ ਹੈ ਨਹੀਂ ਕੋਈ, ਵੀ ਇਹ ਤਾਂ ਇਹਨਾਂ ਨੂੰ ਤਾਂ ਬੱਚਾ ਚਾਹੀਦਾ, ਵੀ ਇਹ ਇਕੱਲੇ ਬੱਚੇ ਦੇ ਸਿਰ ਤੇ ਸਾਰੀ ਉਮਰ ਮੈਨੂੰ ਰੱਖਣਗੇ, ਵੀ ਨਹੀਂ ਤਾਂ ਮੇਰੀ ਆਪਦੀ ਕੋਈ ਵੈਲਿਊ ਨਹੀਂ। ਉਹ ਕਹਿੰਦੀ ਵੀ ਠੀਕ ਆ ਰਾਹੁਲ, ਜਿਵੇਂ ਤੁਹਾਨੂੰ ਮਨਜ਼ੂਰ ਆ। ਤੇ ਚਲੋ ਰਾਹੁਲ ਆ ਜਿਹੜਾ ਉਹ ਕਾਗਜ਼ ਤਿਆਰ ਕਰਦਾ ਤੇ ਆਪਣੇ ਪਤਨੀ ਨੂੰ ਜਿਹੜਾ ਤਲਾਕ ਦੇ ਦਿੰਦਾ। ਤਲਾਕ ਦੇਣ ਤੋਂ ਬਾਅਦ ਕਲਪਨਾ ਜਿਹੜੀ ਬਿਲਕੁਲ ਟੁੱਟ ਜਾਂਦੀ ਆ, ਪਰ ਉਹ ਆਪਣੇ ਆਪ ਨੂੰ ਕਮਜ਼ੋਰ ਨਹੀਂ ਪੈਣ ਦਿੰਦੀ। ਉਹ ਆਪਣੀ ਪੜ੍ਹਾਈ ਤੇ ਵੱਧ ਜ਼ੋਰ ਲਾਉਂਦੀ ਆ ਤੇ ਉਹ ਪੇਪਰ ਕਲੀਅਰ ਕਰਦੀ ਆ ਤੇ ਦੇਖੋ ਇੱਧਰ ਪ੍ਰਿੰਸੀਪਲ ਉਹ ਬਣ ਜਾਂਦੀ ਆ। ਉਹ ਆਪਣੇ ਅਤੀਤ ਨੂੰ ਭੁੱਲਣ ਦੀ ਕੋਸ਼ਿਸ਼ ਕਰਦੀ ਆ, ਪਰ ਭੁੱਲ ਨਹੀਂ ਸਕਦਾ ਹੁੰਦਾ ਕੋਈ ਵੀ ਬੰਦਾ, ਕਿਸੇ ਨੂੰ ਭੁੱਲਣਾ ਇੰਨਾ ਆਸਾਨ ਨਹੀਂ ਹੁੰਦਾ। ਤੇ ਚਲੋ ਉਹ ਆਪਣੀ ਜੋਬ ਆ ਜਿਹੜੀ ਸ਼ੁਰੂ ਕਰ ਲੈਂਦੀ ਆ। ਹੁਣ ਜੋਬ ਮਿਲਦਿਆਂ ਹੀ ਉਹਦੇ ਸਾਹਮਣੇ ਉਹਦਾ ਅਤੀਤ ਆ ਕੇ ਖੜ੍ਹ ਜਾਂਦਾ। ਫਿਰ ਉਹ ਸੋਚਦੀ ਆ ਵੀ ਨੂਰੀ ਥਰਡ ਕਲਾਸ 'ਚ ਹੋ ਗਈ ਆ, ਇਹਦੀ ਉਮਰ ਤਾਂ ਕਾਫੀ ਵੱਡੀ ਆ, ਵੀ ਇਹ ਕਿਹਦੀ ਬੱਚੀ ਆ। ਜੇ ਮੰਨ ਲਵੋ ਰਾਹੁਲ ਨੇ ਵਿਆਹ ਵੀ ਕਰਾਇਆ ਤਾਂ ਉਹਦੀ ਬੇਟੀ ਤਾਂ ਐਡੀ ਹੋਣੀ ਨਹੀਂ ਚਾਹੀਦੀ ਸੀ। ਉਹਨੂੰ ਹੋਰ ਵੀ ਚਿੰਤਾ ਹੋ ਜਾਂਦੀ ਆ।
ਉਸੇ ਚਿੰਤਾ ਦੇ ਵਿੱਚ ਡੁੱਬੀ ਉਹ ਘਰ ਆਉਂਦੀ ਆ। ਅਗਲੇ ਦਿਨ ਫੇਰ ਸਕੂਲ ਆਉਂਦੀ ਆ ਤੇ ਅਗਲੇ ਦਿਨ ਨੂਰੀ ਆ ਜਿਹੜੀ ਉਹ ਸਕੂਲ ਨਹੀਂ ਆਉਂਦੀ। ਤੇ ਜਦੋਂ ਸਵੇਰੇ ਥਰਡ ਕਲਾਸ ਦੇ ਵਿੱਚ ਸੁਨੇਹਾ ਭੇਜਿਆ ਜਾਂਦਾ ਵੀ ਨੂਰੀ ਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ, ਤਾਂ ਚਲੋ ਮੈਡਮ ਅੱਜ ਕਹਿੰਦੇ ਆ ਵੀ ਨੂਰੀ ਤਾਂ ਆਈ ਨਹੀਂ ਅੱਜ। ਪ੍ਰਿੰਸੀਪਲ ਮੈਡਮ ਫਿਰ ਉਦਾਸ ਹੋ ਜਾਂਦੇ ਆ ਤੇ ਉਹ ਉਡੀਕਦੇ ਆ ਹਨਾ ਵੀ ਸ਼ਾਇਦ ਇਹਦੇ ਪਾਪਾ ਆਉਣ ਮਿਲਣ, ਪਰ ਪੂਰਾ ਦਿਨ ਲੰਘ ਜਾਂਦਾ, ਨਾ ਨੂਰੀ ਆਉਂਦੀ ਆ ਨਾ ਉਹਦੇ ਪਾਪਾ ਆਉਂਦੇ ਆ। ਉਸ ਤੋਂ ਅਗਲੇ ਦਿਨ ਫਿਰ ਪ੍ਰਿੰਸੀਪਲ ਮੈਡਮ ਵੇਟ ਕਰਦੇ ਆ, ਫਿਰ ਨਹੀਂ ਕੋਈ ਆਉਂਦਾ। ਤੇ ਫਿਰ ਪ੍ਰਿੰਸੀਪਲ ਮੈਡਮ ਆ ਜਿਹੜੇ ਉਹ ਉਹਦੇ ਕਲਾਸ ਇੰਚਾਰਜ ਨੂੰ ਲੈ ਕੇ ਤੇ ਡਰਾਈਵਰ ਨੂੰ ਲੈ ਕੇ ਫਿਰ ਨੂਰੀ ਦੇ ਘਰ ਜਾਂਦੇ ਆ। ਤੇ ਨੂਰੀ ਦੇ ਘਰ ਜਾ ਕੇ ਜਦੋਂ ਵੇਖਦੇ ਆ ਤਾਂ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਨੂਰੀ ਦੇ ਪਾਪਾ ਇੱਕ ਕਮਰੇ ਦੇ ਵਿੱਚ ਬੈੱਡ ਤੇ ਪਏ ਸੀ ਤੇ ਛੋਟੀ ਜਿਹੀ ਨੂਰੀ ਇੱਕ ਉਹਨਾਂ ਦੇ ਨਾ ਮਤਲਬ ਮੱਥੇ ਤੇ ਪੱਟੀਆਂ ਧਰ ਰਹੀ ਹੁੰਦੀ ਆ। ਦੇਖ ਕੇ ਇੱਦਾਂ ਲੱਗਦਾ ਸੀ ਵੀ ਨੂਰੀ ਦੇ ਪਾਪਾ ਜਿਹੜੇ ਉਹ ਬਿਮਾਰ ਨੇ। ਚਲੋ ਜਦੋਂ ਉਹ ਅੰਦਰ ਜਾਂਦੇ ਆ, ਨੂਰੀ ਦੇ ਪਾਪਾ ਬਿਲਕੁਲ ਬੇਸੁਰਤ ਹੁੰਦੇ, ਉਹਨਾਂ ਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ ਤੇ ਨੂਰੀ ਠੰਡੇ ਪਾਣੀ ਦੀਆਂ ਪੱਟੀਆਂ ਆਪਣੇ ਪਾਪਾ ਦੇ ਸਿਰ ਤੇ ਰੱਖ ਰਹੀ ਹੁੰਦੀ ਆ। ਮੈਡਮ ਨੂੰ ਦੇਖ ਕੇ ਉਹ ਡਰ ਜਾਂਦੀ ਆ, ਘਬਰਾ ਜਾਂਦੀ ਆ, ਪਰ ਮੈਡਮ ਆ ਜਿਹੜੇ ਉਹਨੂੰ ਗਲ ਨਾਲ ਲਾਉਂਦੇ ਆ ਤੇ ਉਹਨੂੰ ਕਹਿੰਦੇ ਆ, ਪੁੱਤਰ ਘਬਰਾਉਣ ਦੀ ਲੋੜ ਨਹੀਂ, ਕੀ ਹੋਇਆ, ਕੌਣ ਨੇ ਇਹ? ਉਹ ਦੱਸਦੀ ਆ ਕਿ ਮੇਰੇ ਪਾਪਾ ਨੇ, ਇਹਨਾਂ ਨੂੰ ਬੁਖਾਰ ਆ, ਇਹ ਮੈਨੂੰ ਕਹਿੰਦੇ ਆ ਵੀ ਪੱਟੀਆਂ ਧਰ ਦੇ, ਪਰ ਇਹ ਉੱਠ ਨਹੀਂ ਰਹੇ। ਚਲੋ ਜਦੋਂ ਪ੍ਰਿੰਸੀਪਲ ਮੈਡਮ ਡਰਾਈਵਰ ਨੂੰ ਕਹਿੰਦੇ ਆ ਵੀ ਵੇਖਿਓ, ਡਰਾਈਵਰ ਜਦੋਂ ਹੱਥ ਲਾ ਕੇ ਚੈੱਕ ਕਰਦਾ ਤਾਂ ਬਹੁਤ ਜ਼ਿਆਦਾ ਬੁਖਾਰ ਹੁੰਦਾ, ਕਿਉਂਕਿ ਬੋਡੀ ਬਹੁਤ ਗਰਮ ਹੁੰਦੀ ਆ। ਤੇ ਉਸ ਤੋਂ ਬਾਅਦ ਚਲੋ ਉਹ ਕਹਿੰਦੇ ਆ ਵੀ ਇਹਨਾਂ ਨੂੰ ਗੱਡੀ 'ਚ ਪਾਓ। ਡਰਾਈਵਰ ਕਿਵੇਂ ਨਾ ਕਿਵੇਂ ਫੜ ਕੇ ਨੂਰੀ ਦੇ ਪਾਪਾ ਨੂੰ ਗੱਡੀ 'ਚ ਬਿਠਾਉਂਦੇ ਆ। ਨੂਰੀ ਦੇ ਪਾਪਾ ਨੂੰ ਕੋਈ ਸੁਰਤ ਨਹੀਂ ਹੁੰਦੀ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ। ਚਲੋ ਡਾਕਟਰ ਜਦੋਂ ਚੈੱਕ ਕਰਦੇ ਆ ਤਾਂ ਇੱਕ ਸੌ ਚਾਰ ਡਿਗਰੀ ਬੁਖਾਰ ਹੁੰਦਾ ਤੇ ਡਾਕਟਰ ਕਹਿੰਦੇ ਵੀ ਜੇ ਇਹ ਬੁਖਾਰ ਨਾ ਉਤਰਦਾ ਤਾਂ ਇਹਨਾਂ ਨੂੰ ਕੁਛ ਵੀ ਹੋ ਸਕਦਾ ਸੀ। ਡਾਕਟਰ ਉਹਨਾਂ ਨੂੰ ਐਡਮਿਟ ਕਰਦੇ ਆ ਤੇ ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿੰਦੇ ਆ। ਤੇ ਪ੍ਰਿੰਸੀਪਲ ਮੈਡਮ ਆ ਜਿਹੜੇ ਉਹ ਦੂਜੇ ਮੈਡਮ ਨੂੰ ਤੇ ਡਰਾਈਵਰ ਨੂੰ ਭੇਜ ਦਿੰਦੇ ਆ ਤੇ ਆਪ ਉੱਥੇ ਬੈਠੇ ਰਹਿੰਦੇ ਆ। ਸ਼ਾਮ ਹੋ ਜਾਂਦੀ ਆ। ਸ਼ਾਮ ਹੋਏ ਨਰਸ ਬੁਲਾਉਣ ਆਉਂਦੀ ਆ ਕਿ ਤੁਹਾਡਾ ਮਰੀਜ਼ ਆ ਜਿਹੜਾ ਉਹ ਠੀਕ ਹੋ ਗਿਆ, ਉਹਨਾਂ ਨੂੰ ਹੋਸ਼ ਆ ਗਈ ਆ। ਨੂਰੀ ਆ ਜਿਹੜੀ ਉਹ ਵੀ ਪ੍ਰਿੰਸੀਪਲ ਮੈਡਮ ਦੇ ਕੋਲ ਹੀ ਬੈਠੀ ਰਹਿੰਦੀ ਆ। ਚਲੋ ਜਦੋਂ ਕਲਪਨਾ ਅੰਦਰ ਜਾਂਦੀ ਆ ਤੇ ਨੂਰੀ ਦੇ ਪਾਪਾ ਦੀਆਂ ਅੱਖਾਂ ਖੁੱਲ੍ਹੀਆਂ ਹੁੰਦੀਆਂ, ਉਹ ਵੇਖ ਰਹੇ ਹੁੰਦੇ ਆ ਤੇ ਉਹ ਸਾਹਮਣੇ ਕਲਪਨਾ ਨੂੰ ਦੇਖ ਕੇ ਉਹ ਵੀ ਅੱਖਾਂ ਦੇ ਵਿੱਚ ਹੰਝੂ ਲੈ ਆਉਂਦੇ ਆ ਤੇ ਉਹ ਕਹਿੰਦੇ ਆ, ਕਲਪਨਾ ਤੂੰ? ਉਹ ਕਹਿੰਦੀ, ਹਾਂ ਰਾਹੁਲ ਮੈਂ। ਤੂੰ ਤਾਂ ਮੈਨੂੰ ਛੱਡਤਾ ਸੀ, ਪਰ ਦੇਖ ਮੈਨੂੰ ਫੇਰ ਸਮੇਂ ਨੇ ਤੇਰੇ ਅੱਗੇ ਲਿਆ ਕੇ ਖੜ੍ਹਾ ਕਰ ਦਿੱਤਾ। ਠੀਕ ਹੋ ਤੁਸੀਂ? ਉਹ ਕਹਿੰਦਾ, ਹਾਂ ਹੁਣ ਮੈਂ ਠੀਕ ਹਾਂ। ਉਹ ਕਹਿੰਦੀ ਵੀ ਮੈਂ ਤੈਨੂੰ ਪੁੱਛਣਾ ਤਾਂ ਬਹੁਤ ਕੁਝ ਚਾਹੁੰਦੀ ਆ, ਪਰ ਹਜੇ ਤੁਸੀਂ ਠੀਕ ਹੋ ਜਾਓ। ਉਹ ਕਹਿੰਦਾ, ਨਹੀਂ ਮੈਨੂੰ ਹੁਣੇ ਪੁੱਛ ਲੈ ਜੋ ਪੁੱਛਣਾ, ਹੋ ਸਕਦਾ ਮੈਂ ਤੇਰੇ ਨਾਲ ਗੱਲ ਕਰਕੇ ਠੀਕ ਹੋ ਜਾਂ। ਉਸ ਤੋਂ ਬਾਅਦ ਉਹ ਕਹਿੰਦੀ ਵੀ ਨੂਰੀ ਕਿਹਦੀ ਬੇਟੀ ਆ? ਉਹ ਕਹਿੰਦਾ ਵੀ ਨੂਰੀ ਆਪਣੀ ਹੀ ਬੇਟੀ ਆ। ਜਦੋਂ ਉਹ ਆਪਣੀ ਕਹਿੰਦਾ ਤਾਂ ਕਲਪਨਾ ਨੂੰ ਆਪਣਾਪਣ ਮਹਿਸੂਸ ਹੁੰਦਾ। ਉਹ ਕਹਿੰਦੀ ਵੀ ਮੈਨੂੰ ਸਾਰੀ ਗੱਲ ਸੱਚ ਦੱਸੋ। ਫਿਰ ਰਾਹੁਲ ਦੱਸਣਾ ਸ਼ੁਰੂ ਕਰਦਾ ਵੀ ਤੇਰੇ ਨਾਲ ਤਲਾਕ ਹੋਣ ਤੋਂ ਬਾਅਦ, ਉਸ ਤੋਂ ਬਾਅਦ ਹਨਾ ਮੰਮੀ ਆ ਜਿਹੜੀ ਉਹ ਚਾਹੁੰਦੀ ਸੀ ਵੀ ਮੇਰਾ ਵਿਆਹ ਹੋ ਜੇ, ਪਰ ਮੇਰੇ ਵਾਸਤੇ ਕੋਈ ਰਿਸ਼ਤਾ ਨਹੀਂ ਆ ਰਿਹਾ ਸੀ।
ਫਿਰ ਜਿਹੜੀ ਨੂਰੀ ਆ, ਇਹਦੀ ਮੰਮੀ ਦਾ ਤਲਾਕ ਹੋਇਆ ਹੁੰਦਾ ਤੇ ਇਹਦਾ ਰਿਸ਼ਤਾ ਆਉਂਦਾ। ਜਦੋਂ ਗੱਲ ਹੁੰਦੀ ਆ ਵੀ ਇੱਕ ਬੇਟੀ ਆ, ਉਹ ਵੀ ਤੁਹਾਨੂੰ ਸੰਭਾਲਣੀ ਪਊਗੀ, ਤੇ ਚਲੋ ਕਹਿੰਦਾ ਵੀ ਰਿਸ਼ਤੇ ਦੀ ਹਾਂ ਹੋ ਜਾਂਦੀ ਆ, ਮੈਂ ਨੂਰੀ ਨੂੰ ਅਪਣਾ ਲੈਨਾ, ਮਾਂ ਵੀ ਨੂਰੀ ਨੂੰ ਅਪਣਾ ਲੈਂਦੀ ਆ। ਸਾਡਾ ਵਿਆਹ ਹੋ ਜਾਂਦਾ, ਇਹਦੀ ਮਾਂ ਘਰੇ ਆਉਂਦੀ ਆ, ਪਰ ਇਹਦੀ ਮਾਂ ਛੇ ਮਹੀਨਿਆਂ ਦੇ ਵਿੱਚ ਹੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦੀ ਆ। ਉਹ ਨੂਰੀ ਨੂੰ ਵੀ ਕੁੱਟਦੀ ਮਾਰਦੀ ਆ ਤੇ ਸਾਡੀ ਵੀ ਸੇਵਾ ਸੰਭਾਲ ਨਹੀਂ ਕਰਦੀ। ਉਹਦੇ ਬਿਹੇਵ ਤੋਂ ਤੰਗ ਆ ਕੇ ਮੰਮੀ ਆ ਜਿਹੜੀ ਉਹ ਘਰ ਛੱਡ ਕੇ ਚਲੀ ਜਾਂਦੀ ਆ ਤੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲੈਂਦੀ ਆ। ਹੁਣ ਘਰ ਦੇ ਵਿੱਚ ਮੈਂ ਜਿਹੜਾ ਮੈਂ ਰਹਿ ਗਿਆ ਸੀ, ਮੈਨੂੰ ਨੂਰੀ ਦੀ ਮਾਂ ਬਹੁਤ ਤੰਗ ਕਰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਮੇਰੇ ਸ਼ੌਂਕ ਪੂਰੇ ਨਹੀਂ ਕਰਦਾ, ਤੇਰੀ ਕਮਾਈ ਘੱਟ ਆ, ਤੂੰ ਆਪਣੀ ਪਹਿਲੀ ਪਤਨੀ ਨੂੰ ਛੱਡਿਆ, ਉਹਨੂੰ ਵੀ ਤਾਂ ਹੀ ਛੱਡਿਆ ਹੋਊ। ਇਸ ਤਰ੍ਹਾਂ ਦੇ ਮੈਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਸੀ। ਤੇ ਜਦੋਂ ਮੈਂ ਉਹਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹ ਮੇਰੀ ਗੱਲ ਵੀ ਨਹੀਂ ਸੁਣਦੀ ਸੀ। ਤੇ ਇੱਕ ਦਿਨ ਮੈਨੂੰ ਪਤਾ ਲੱਗਿਆ ਵੀ ਉਹ ਨੂਰੀ ਨੂੰ ਛੱਡ ਕੇ ਕਿਤੇ ਚਲੀ ਗਈ ਆ। ਮੈਨੂੰ ਨਹੀਂ ਪਤਾ ਉਹ ਕਿਸੇ ਬੰਦੇ ਨਾਲ ਗਈ ਆ, ਮੈਨੂੰ ਨਹੀਂ ਪਤਾ ਉਹ ਇਕੱਲੀ ਗਈ ਆ, ਮੈਨੂੰ ਨਹੀਂ ਪਤਾ ਉਹਨੇ ਖੁਦਕੁਸ਼ੀ ਕੀਤੀ ਆ, ਮੈਨੂੰ ਨਹੀਂ ਪਤਾ ਉਹ ਜਾਣ ਬੁੱਝ ਕੇ ਗਈ ਆ। ਉਸ ਦਿਨ ਦੀ ਗਈ, ਉਹ ਮੁੜ ਕੇ ਘਰ ਨਹੀਂ ਆਈ। ਨੂਰੀ ਮੇਰੀ ਜ਼ਿੰਮੇਵਾਰੀ ਆ, ਕਿਉਂਕਿ ਮੈਂ ਇਹਨੂੰ ਧੀ ਬਣਾਇਆ ਸੀ ਤੇ ਮੈਂ ਇਹਨੂੰ ਧੀ ਹੀ ਬਣਾ ਕੇ ਰੱਖਣਾ ਚਾਹਣਾ। ਪਹਿਲਾਂ ਮੇਰਾ ਕੰਮਕਾਰ ਠੀਕ ਚੱਲਦਾ ਸੀ, ਪਰ ਹੁਣ ਮੈਂ ਧੁਰ ਅੰਦਰ ਤੱਕ ਟੁੱਟ ਗਿਆ। ਆਥਣੇ ਮੈਨੂੰ ਸ਼ਰਾਬ ਪੀਤੀ ਬਿਨਾਂ ਨੀਂਦ ਨਹੀਂ ਆਉਂਦੀ ਤੇ ਮੇਰੀ ਕਮਾਈ ਇੰਨੀ ਹੈ ਨਹੀਂ ਕਿ ਮੈਂ ਨੂਰੀ ਦੀ ਫੀਸ ਭਰ ਸਕਾਂ। ਇਸ ਕਰਕੇ ਮੈਂ ਸਕੂਲ ਦੇ ਵਿੱਚ ਜਾ ਕੇ ਕਿਸੇ ਦੇ ਮੱਥੇ ਵੀ ਨਹੀਂ ਲੱਗਦਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜੇ ਮੈਨੂੰ ਪਛਾਣ ਲਿਆ ਤਾਂ ਰਸਤੇ 'ਚ ਖੜ੍ਹੇ ਕਿਤੇ ਮੈਥੋਂ ਫੀਸ ਮੰਗੀ ਜਾਊਗੀ, ਤੇ ਵੀ ਜਿੰਨਾ ਟਾਈਮ ਸਕੂਲ ਵਾਲੇ ਐਡਜਸਟ ਕਰਦੇ ਆ ਕਰਨ ਦਿਓ। ਇਹ ਸਾਰੀਆਂ ਗੱਲਾਂ ਸੁਣ ਕੇ ਕਲਪਨਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਨੂਰੀ ਨੂੰ ਆਪਣੇ ਕੋਲ ਬੁਲਾਉਂਦੀ ਆ ਤੇ ਘੁੱਟ ਕੇ ਆਪਣੇ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ, ਰਾਹੁਲ, ਸਭ ਕੁਝ ਠੀਕ ਹੋ ਜਾਊਗਾ, ਤੂੰ ਫਿਕਰ ਨਾ ਕਰ। ਚਲੋ ਰਾਹੁਲ ਆ ਜਿਹੜਾ ਉਹ ਵੀ ਉਹ ਤੋਂ ਮਾਫੀ ਮੰਗਦਾ, ਕਹਿੰਦਾ ਵੀ ਮੈਂ ਤੇਰੇ ਨਾਲ ਗਲਤ ਕੀਤਾ ਤੇ ਉਹੀ ਮੇਰੇ ਨਾਲ ਹੋ ਗਿਆ। ਉਸ ਤੋਂ ਬਾਅਦ ਕਲਪਨਾ ਜਿਹੜੀ ਉਹ ਨੂਰੀ ਨੂੰ ਆਪਣੇ ਘਰ ਲਿਆਉਂਦੀ ਆ। ਘਰ ਲਿਆ ਕੇ ਉਹਨੂੰ ਚੰਗਾ ਖਾਣਾ ਖੂਣਾ ਖਵਾਉਂਦੀ ਆ ਤੇ ਰਾਹੁਲ ਐਡਮਿਟ ਹੁੰਦਾ। ਦੋ ਦਿਨ ਐਡਮਿਟ ਰਹਿਣ ਤੋਂ ਬਾਅਦ ਰਾਹੁਲ ਬਿਲਕੁਲ ਠੀਕ ਹੋ ਜਾਂਦਾ ਤੇ ਹੁਣ ਡਾਕਟਰ ਕਹਿੰਦੇ ਆ ਤੁਸੀਂ ਇਹਨੂੰ ਘਰੇ ਲਿਜਾ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਕਲਪਨਾ ਜਿਹੜੀ ਉਹ ਰਾਹੁਲ ਨੂੰ ਆਪਣੇ ਘਰ ਹੀ ਲੈ ਕੇ ਆਉਂਦੀ ਹੈ ਛੁੱਟੀ ਦਵਾ ਕੇ। ਤੇ ਫਿਰ ਉਹ ਹਨਾ ਉਹਦਾ ਘਰ ਵੇਖ ਕੇ ਹੈਰਾਨ ਰਹਿ ਜਾਂਦਾ ਤੇ ਉਹਨੂੰ ਕਹਿੰਦਾ ਵੀ ਮੈਂ ਤਾਂ ਤੇਰੇ ਤੋਂ ਮਾਫੀ ਵੀ ਨਹੀਂ ਮੰਗ ਸਕਦਾ, ਪਰ ਤੇਰਾ ਬਹੁਤ ਬਹੁਤ ਧੰਨਵਾਦ। ਉਹ ਕਹਿੰਦੀ, ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ। ਉਹਨੂੰ ਪੁੱਛਦਾ ਵੀ ਕੀ ਤੂੰ ਦੂਜਾ ਵਿਆਹ ਨਹੀਂ ਕਰਾਇਆ? ਉਹ ਕਹਿੰਦੀ, ਨਾ, ਮੈਂ ਦੂਜਾ ਵਿਆਹ ਕਰਾਉਣਾ ਸੀ, ਕਿਉਂਕਿ ਦੂਜੇ ਵਿਆਹ 'ਚ ਵੀ ਤਾਂ ਮੇਰੇ ਤੋਂ ਔਲਾਦ ਦੀ ਮੰਗ ਰੱਖੀ ਜਾਣੀ ਸੀ। ਮੈਨੂੰ ਪਤਾ ਜਦੋਂ ਮੈਂ ਮਾਂ ਨਹੀਂ ਬਣ ਸਕਦੀ। ਤਾਂ ਰਾਹੁਲ ਕਹਿੰਦਾ ਕਿ ਮੈਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਕਲਪਨਾ, ਪਰ ਮੈਂ ਕਹਿਣੀ ਚਾਹਣਾ, ਕੀ ਆਪਾਂ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਨਹੀਂ ਕਰ ਸਕਦੇ? ਹੁਣ ਤਾਂ ਆਪਣੇ ਕੋਲ ਆਪਣੀ ਬੇਟੀ ਵੀ ਆ। ਠੀਕ ਆ, ਮੈਂ ਗਲਤੀਆਂ ਕੀਤੀਆਂ, ਜੇ ਤੂੰ ਮਾਂ ਨਹੀਂ ਬਣ ਸਕਦੀ ਸੀ ਜਿਹਦੇ ਵਿੱਚ ਤੇਰੀ ਤਾਂ ਕੋਈ ਗਲਤੀ ਨਹੀਂ ਸੀ, ਮੈਂ ਤੇਰੇ ਨਾਲੋਂ ਰਿਸ਼ਤਾ ਤੋੜਿਆ, ਪਰ ਹੁਣ ਸਭ ਕੁਝ ਠੀਕ ਨਹੀਂ ਹੋ ਸਕਦਾ? ਤਾਂ ਕਲਪਨਾ ਜਿਹੜੀ ਉਹ ਨੂਰੀ ਦੀਆਂ ਅੱਖਾਂ ਵੱਲ ਵੇਖਦੀ ਆ ਤੇ ਉਹਨੂੰ ਨੂਰੀ ਤੇ ਤਰਸ ਆ ਜਾਂਦਾ। ਉਹ ਕਹਿੰਦੀ, ਹਾਂ ਰਾਹੁਲ, ਸਭ ਕੁਝ ਠੀਕ ਹੋ ਸਕਦਾ ਤੇ ਅਸੀਂ ਠੀਕ ਕਰਾਂਗੇ। ਅੱਜ ਤੋਂ ਬਾਅਦ ਤੁਸੀਂ ਮੇਰੇ ਨਾਲ ਰਹੋਗੇ ਤੇ ਆਪਾਂ ਦੁਬਾਰਾ ਵਿਆਹ ਕਰਵਾਵਾਂਗੇ।
ਤੇ ਉਸ ਤੋਂ ਬਾਅਦ ਕਲਪਨਾ ਜਿਹੜੀ ਅਗਲੇ ਦਿਨ ਮੰਦਿਰ ਦੇ ਵਿੱਚ ਜਾ ਕੇ ਚੁੱਪਚਾਪ ਰਾਹੁਲ ਦੇ ਨਾਲ ਵਿਆਹ ਕਰਵਾ ਲੈਂਦੀ ਆ ਤੇ ਜਦੋਂ ਉਹ ਸੰਧੂਰ ਲਾ ਕੇ ਆਉਂਦੀ ਆ ਤਾਂ ਉਹਦਾ ਸਟਾਫ ਆ ਜਿਹੜਾ ਉਹ ਵੀ ਹੈਰਾਨ ਰਹਿ ਜਾਂਦਾ। ਤੇ ਫਿਰ ਉਹ ਕਲਰਕ ਨੂੰ ਬੁਲਾ ਕੇ ਕਹਿੰਦੀ ਆ ਕਿ ਨੂਰੀ ਦੀ ਜਿੰਨੀ ਵੀ ਫੀਸ ਆ ਉਹ ਮੈਨੂੰ ਦੱਸੋ। ਤੇ ਉਸ ਤੋਂ ਬਾਅਦ ਉਹ ਸਾਰੇ ਸਟਾਫ ਨੂੰ ਬੁਲਾ ਲੈਂਦੀ ਆ, ਬੁਲਾ ਕੇ ਉਹ ਦੱਸਦੀ ਆ ਵੀ ਨੂਰੀ ਮੇਰੀ ਹੀ ਧੀ ਆ। ਫਿਰ ਉਹ ਸਾਰੀ ਆਪਣੀ story ਦੱਸਦੀ ਆ ਵੀ ਇਸ ਤਰ੍ਹਾਂ ਮੇਰਾ ਡਿਵੋਰਸ ਹੋ ਗਿਆ ਸੀ, ਵੀ ਮੇਰੇ ਘਰ ਵਾਲੇ ਨੇ ਦੂਜਾ ਵਿਆਹ ਕਰਾਇਆ, ਇਹ ਉਹਦੀ ਕੁੜੀ ਸੀ, ਹਨਾ। ਸਾਰੀ story ਦੱਸਦੀ ਆ ਤੇ ਸਟਾਫ ਵਾਲੇ ਆ ਜਿਹੜੇ ਉਹ ਕਲਪਨਾ ਮੈਡਮ ਦੇ ਇੰਨੇ ਬੜੱਪਣ ਤੇ ਵਾਹ ਵਾਹ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਦੇਖੋ, ਤੁਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਸੀ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਉਣੇ ਸੀ, ਠੀਕ ਆ, ਕੁਛ ਟਾਈਮ ਤੁਸੀਂ ਮਾੜਾ ਹੰਢਾਇਆ ਗਾ ਤੇ ਉਹ ਮਾੜਾ ਸਮਾਂ ਵੀ ਬਹੁਤ ਵੱਡੀ ਸਿੱਖ ਦੇ ਕੇ ਜਾਂਦਾ, ਹਨਾ। ਕੋਈ ਵੀ ਮਾੜਾ ਸਮਾਂ ਆਉਂਦਾ ਤੇ ਸਾਨੂੰ ਸਿੱਖਿਆ ਹੀ ਦੇ ਕੇ ਜਾਂਦਾ, ਪਰ ਤੁਸੀਂ ਵੱਡੇ ਦਿਲ ਵਾਲੇ ਹੋ, ਤੁਸੀਂ ਆਪਣੇ ਪਤੀ ਨੂੰ ਮਾਫ ਕਰਕੇ ਉਹਨੂੰ ਦੁਬਾਰਾ ਅਪਣਾਇਆ ਤੇ ਨੂਰੀ ਵਰਗੀ ਧੀ ਤੁਹਾਡੀ ਝੋਲੀ ਦੇ ਵਿੱਚ ਪਈ ਆ। ਉਸ ਤੋਂ ਬਾਅਦ ਨੂਰੀ ਹੈ ਜਿਹੜੀ ਉਹ ਆਪਣੀ ਮੰਮੀ ਦੇ ਨਾਲ ਗੱਡੀ ਤੇ ਸਕੂਲ ਆਉਂਦੀ ਆ ਤੇ ਹੁਣ ਕਲਪਨਾ ਦੀ ਜ਼ਿੰਦਗੀ ਹੈ ਜਿਹੜੀ ਉਹ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਆ। ਦੇਖੋ, ਨੂਰੀ ਸੀ ਜਿਹੜੀ ਉਹ ਕਿੱਥੋਂ ਆਈ, ਕਿੱਥੇ ਆ ਕੇ ਕਿਹਦੀ ਧੀ ਬਣੀ। ਹੀਲੇ ਵਸੀਲੇ ਬਣ ਜਾਂਦੇ ਆ। ਜੇ ਮੰਨ ਲਵੋ ਕੋਈ ਔਰਤ ਮਾਂ ਨਹੀਂ ਬਣ ਸਕਦੀ ਤਾਂ ਇਹਦੇ ਵਿੱਚ ਉਹਦਾ ਕੋਈ ਕਸੂਰ ਨਹੀਂ ਹੁੰਦਾ। ਇੰਨੀ ਛੋਟੀ ਗੱਲ ਤੇ ਰਿਸ਼ਤਾ ਨਹੀਂ ਤੋੜ ਤੋੜਿਆ ਜਾਣਾ ਚਾਹੀਦਾ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਉਹ ਅਨਾਥ ਆਸ਼ਰਮ ਦੇ ਵਿੱਚੋਂ ਬੱਚੇ ਗੋਦ ਲੈ ਲੈਂਦੇ ਆ, ਕੋਈ ਰਿਸ਼ਤੇਦਾਰੀ ਚੋਂ ਲੈ ਲੈਂਦਾ। ਸਾਰੀਆਂ ਚੀਜ਼ਾਂ ਦੇ ਹੱਲ ਹੁੰਦੇ ਆ ਜੇ ਕੋਈ ਬੰਦਾ ਨਿਭਾਉਣਾ ਚਾਹੇ ਤਾਂ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।